ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਾ ਵਿਸ਼ਾ ਸਾਡਾ, ਉਹ ਘਰ ਬਹੁਤ ਤਰੱਕੀ ਕਰਦਾ ਜਿਸ ਘਰ ਦੀ ਔਰਤ ਕੋਲ ਇਹ ਚੀਜ਼ ਨਹੀਂ ਹੋਵੇਗੀ। ਤੁਸੀਂ ਕੁਝ ਘਰਾਂ ਨੂੰ ਵੇਖਿਆ ਹੋਵੇਗਾ ਜਿਨ੍ਹਾਂ ਘਰਾਂ ਵਿੱਚ ਪੈਸਾ ਭਾਵੇਂ ਘੱਟ ਹੋਵੇ, ਪਰ ਉਹ ਘਰ ਬਹੁਤ ਹੀ ਖੁਸ਼ਹਾਲ ਹੁੰਦਾ। ਉਸ ਘਰ ਵਿੱਚ ਆਪਸੀ ਜੀਆਂ ਦਾ ਪਿਆਰ ਬਹੁਤ ਹੁੰਦਾ ਅਤੇ ਜਿੱਥੇ ਆਪਸੀ ਪਿਆਰ ਹੋਵੇਗਾ ਨਾ, ਉਹ ਘਰ ਤਰੱਕੀ ਵੀ ਬਹੁਤ ਕਰੇਗਾ ਅਤੇ ਫਿਰ ਉਸ ਘਰ ਵਿੱਚ ਪੈਸਾ ਵੀ ਖੂਬ ਆਵੇਗਾ ਅਤੇ ਫਿਰ ਉਹ ਘਰ ਸਵਰਗ ਵਰਗਾ ਲੱਗਦਾ। ਪਰ ਇਸ ਪਿੱਛੇ ਇੱਕ ਕਾਰਨ ਹੁੰਦਾ ਕਿ ਉਸ ਘਰ ਦੀ ਔਰਤ ਕੋਲ ਇਹ ਚੀਜ਼ ਨਹੀਂ ਹੁੰਦੀ ਅਤੇ ਉਹ ਘਰ ਤਰੱਕੀ ਕਰਦਾ ਅਤੇ ਔਰਤ ਵੀ ਬਹੁਤ ਖੁਸ਼ ਹੁੰਦੀ ਆ। ਭਾਵੇਂ ਔਰਤ ਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ ਪਸੰਦ ਹੁੰਦੀਆਂ, ਉਸ ਨੂੰ ਸੋਹਣੇ ਸੋਹਣੇ ਕੱਪੜੇ ਪਸੰਦ ਹੁੰਦੇ, ਪੈਸਾ ਪਸੰਦ ਹੁੰਦਾ, ਔਰਤ ਨੂੰ ਘੁੰਮਣਾ, ਖਾਣਾ ਪੀਣਾ ਪਸੰਦ ਹੁੰਦਾ, ਪਰ ਇਸ ਦੇ ਨਾਲ ਨਾਲ ਉਸ ਨੂੰ ਘਰ ਵਿੱਚ ਆਦਰ, ਮਾਣ, ਸਤਿਕਾਰ ਵੀ ਚਾਹੀਦਾ ਆ। ਔਰਤ ਇਹ ਵੀ ਮੰਗਦੀ ਆ, ਪਰ ਇਸ ਦੇ ਨਾਲ ਨਾਲ ਇਹ ਚੀਜ਼ ਜਿਹੜੀ ਉਹ ਨਹੀਂ ਔਰਤ ਕੋਲ ਹੋਣੀ ਚਾਹੀਦੀ, ਤਾਂ ਹੀ ਘਰ ਤਰੱਕੀ ਕਰੇਗਾ। ਪਰ ਹੁਣ ਕੁਝ ਵੀਰ, ਕੁਝ ਭੈਣਾਂ ਕਹਿਣਗੇ ਕਿ ਇਹ ਵਹਿਮ ਭਰਮ ਆ। ਹੋ ਸਕਦਾ ਇਹ ਤੁਹਾਡੀ ਸੋਚ ਹੋਵੇ, ਪਰ ਜਦੋਂ ਤੁਸੀਂ ਇਸ ਗੱਲ ਨੂੰ ਪੂਰੀ ਤਰ੍ਹਾਂ ਸੁਣੋਗੇ, ਸਮਝੋਗੇ, ਫਿਰ ਤੁਹਾ ਤੁਹਾਨੂੰ ਪਤਾ ਲੱਗੇਗਾ ਕਿ ਨਹੀਂ, ਇਹ ਬਿਲਕੁਲ ਸੱਚਾਈ ਆ ਕਿ ਔਰਤ ਕੋਲ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਤਾਂ ਹੀ ਘਰ ਖੁਸ਼ੀਆਂ ਨਾਲ ਭਰੇਗਾ, ਤਾਂ ਹੀ ਘਰ ਸਵਰਗ ਬਣੇਗਾ। ਸੋ ਔਰਤ ਨੂੰ ਇਹ ਚੀਜ਼ ਨਹੀਂ ਦੇਣੀ ਚਾਹੀਦੀ। ਕੁਝ ਘਰਾਂ ਵਿੱਚ ਤੁਸੀਂ ਵੇਖਿਆ ਹੋਵੇਗਾ ਕਿ ਮਰਦ ਵੱਲੋਂ ਔਰਤ ਨੂੰ ਬਹੁਤ ਮਾੜਾ ਬੋਲਿਆ ਜਾਂਦਾ, ਬਹੁਤ ਮਾੜੇ ਸ਼ਬਦ ਬੋਲੇ ਜਾਂਦੇ ਨੇ, ਉਹਨੂੰ ਗਾਲਾਂ ਕੱਢੀਆਂ ਜਾਂਦੀਆਂ, ਉਸ ਦੇ ਪੇਕਿਆਂ ਨੂੰ ਨਿੰਦਿਆ ਜਾਂਦਾ, ਉਸ ਦੇ ਭਰਾ ਨੂੰ, ਉਸ ਦੇ ਬਾਪ ਨੂੰ ਗਾਲਾਂ ਕੱਢੀਆਂ ਜਾਂਦੀਆਂ, ਤੈਨੂੰ ਕੁਝ ਸਿਖਾ ਕੇ ਨਹੀਂ ਭੇਜਿਆ, ਤੈਨੂੰ ਅਕਲ ਨਹੀਂ ਹੈਗੀ, ਤੇਰੀ ਮਾਂ ਨੇ ਤੈਨੂੰ ਕੀ ਦੱਸਿਆ, ਅਤੇ ਹੋਰ ਵੀ ਬਹੁਤ ਕੁਛ। ਜਦੋਂ ਔਰਤ ਨੂੰ ਇੰਨੇ ਮਾੜੇ ਸ਼ਬਦ ਬੋਲੇ ਜਾਣਗੇ, ਇਹਨਾਂ ਮਾੜੇ ਸ਼ਬਦਾਂ ਦਾ ਪਟਾਰਾ ਔਰਤ ਨੂੰ ਦਿੱਤਾ ਜਾਵੇਗਾ, ਤੇ ਫਿਰ ਉਹ ਔਰਤ ਉਸ ਪਟਾਰੇ ਨੂੰ ਲੈ ਕੇ ਕੋਲ ਹੀ ਰੱਖ ਲਵੇਗੀ, ਕਿਉਂਕਿ ਉਹ ਇਸ ਨੂੰ ਕਿਸੇ ਕੋਲ ਖੋਲ੍ਹੇਗੀ ਨਹੀਂ, ਇਹਨਾਂ ਗੱਲਾਂ ਦਾ ਕਿਸੇ ਨਾਲ ਜ਼ਿਕਰ ਨਹੀਂ ਕਰੇਗੀ, ਆਪਣੇ ਕੋਲ ਹੀ ਰੱਖੇਗੀ ਅਤੇ ਦੁਖੀ ਹੋਵੇਗੀ। ਅਤੇ ਫਿਰ ਜਿਸ ਘਰ ਵਿੱਚ ਔਰਤ ਦੁਖੀ ਹੋਵੇਗੀ, ਔਰਤ ਨੂੰ ਇਹੋ ਜਿਹੇ ਸ਼ਬਦ ਬੋਲੇ ਜਾਂਦੇ ਹੋਣਗੇ, ਫਿਰ ਉਹ ਘਰ ਤਰੱਕੀ ਕਿਵੇਂ ਕਰੇਗਾ? ਫਿਰ ਉਹ ਘਰ ਖੁਸ਼ੀਆਂ ਨਾਲ ਕਿਵੇਂ ਭਰੇਗਾ? ਕਿਉਂਕਿ ਉਸ ਘਰ ਦੀ ਔਰਤ ਦੇ ਅੱਥਰੂ ਡਿੱਗਦੇ ਰਹਿੰਦੇ ਨੇ, ਉਸ ਘਰ ਦੀ ਔਰਤ ਹੰਝੂ ਕੇਰਦੀ ਰਹਿੰਦੀ ਆ ਅਤੇ ਅੰਦਰੇ ਅੰਦਰ ਘੁੱਟਦੀ ਰਹਿੰਦੀ ਆ, ਦੁਖੀ ਰਹਿੰਦੀ ਆ, ਖੁਸ਼ ਨਹੀਂ ਹੁੰਦੀ, ਅਤੇ ਫਿਰ ਉਹ ਖੁਸ਼ੀਆਂ ਕਿਵੇਂ ਵੰਡੇਗੀ?
ਤੇ ਫਿਰ ਜਿਸ ਘਰ ਦੀ ਔਰਤ ਨੂੰ ਮਾਣ ਮਿਲਦਾ ਹੋਵੇ, ਸਤਿਕਾਰ ਮਿਲਦਾ ਹੋਵੇ, ਜੀਵਨ ਸਾਥੀ ਸਤਿਕਾਰ ਕਰਦਾ ਹੋਵੇ, ਮਾੜਾ ਨਾ ਬੋਲਦਾ ਹੋਵੇ, ਇੱਜ਼ਤ ਮਾਣ ਦਿੰਦਾ ਹੋਵੇ, ਤਾਂ ਫਿਰ ਉਸ ਘਰ ਦੀ ਔਰਤ ਖੁਸ਼ ਰਹੇਗੀ। ਤੇ ਜੇ ਖੁਸ਼ ਰਹੇਗੀ ਤੇ ਬਾਕੀ ਪਰਿਵਾਰ ਦੇ ਮੈਂਬਰਾਂ ਨੂੰ ਵੀ ਖੁਸ਼ ਰੱਖੇਗੀ। ਉਸ ਨੂੰ ਵੀ ਮਾਣ ਸਤਿਕਾਰ ਮਿਲਦਾ ਹੋਵੇਗਾ ਤਾਂ ਉਹ ਦੂਜਿਆਂ ਨੂੰ ਵੀ ਮਾਣ ਸਤਿਕਾਰ ਦੇਵੇਗੀ ਤੇ ਫਿਰ ਘਰ ਦਾ ਮਾਹੌਲ ਵਧੀਆ ਬਣਿਆ ਰਹੇਗਾ, ਘਰ ਵਿੱਚ ਖੁਸ਼ੀਆਂ ਭੱਜੀਆਂ ਆਉਣਗੀਆਂ ਤੇ ਫਿਰ ਉਹ ਘਰ ਤਰੱਕੀ ਵੀ ਕਰਦਾ, ਕਿਉਂਕਿ ਉਸ ਘਰ ਦੀ ਔਰਤ ਖੁਸ਼ ਆ, ਉਸ ਘਰ ਦੀ ਔਰਤ ਨੂੰ ਮਾਣ ਸਤਿਕਾਰ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਆ। ਹੁਣ ਜਦੋਂ ਮਰਦ ਔਰਤ ਨੂੰ ਮਾਣ ਸਤਿਕਾਰ ਦੇਵੇਗਾ ਤੇ ਫਿਰ ਘਰ ਦਾ ਮਾਹੌਲ ਵੀ ਵਧੀਆ ਹੋਵੇਗਾ। ਫਿਰ ਉਹ ਔਰਤ ਦੂਜਿਆਂ ਨੂੰ ਵੀ ਮਾਣ ਸਤਿਕਾਰ ਦੇਵੇਗੀ, ਘਰ ਦਾ ਮਾਹੌਲ ਖੁਸ਼ੀਆਂ ਭਰਿਆ ਬਣਿਆ ਰਹੇਗਾ ਤੇ ਫਿਰ ਘਰ ਵਿੱਚ ਰਹਿੰਦੇ ਜੀਆਂ ਦਾ ਆਪਸੀ ਪਿਆਰ ਹੋਵੇਗਾ। ਫਿਰ ਘਰ ਵਿੱਚ ਰਹਿੰਦੇ ਜੀਅ ਇੱਕ ਦੂਜੇ ਦੀ ਗੱਲ ਨੂੰ ਸਮਝਣਗੇ, ਇੱਕ ਦੂਜੇ ਦਾ ਮਾਣ ਕਰਨਗੇ, ਸਤਿਕਾਰ ਕਰਨਗੇ ਤੇ ਫਿਰ ਮਸਲਿਆਂ ਦੇ ਹੱਲ ਵੀ ਰਲ ਕੇ ਕੱਢਣਗੇ। ਉਹ ਮਸਲੇ ਭਾਵੇਂ ਚੰਗੇ ਹੋਣ, ਭਾਵੇਂ ਮਾੜੇ ਹੋਣ, ਏਕਾ ਹੋਵੇਗਾ ਪਰਿਵਾਰ ਦਾ ਤੇ ਫਿਰ ਉਹਨਾਂ ਮਸਲਿਆਂ ਦੇ ਹੱਲ ਵੀ ਕੱਢ ਲੈਣਗੇ ਤੇ ਫਿਰ ਫਿਰ ਉਹ ਘਰ ਖੁਸ਼ੀਆਂ ਨਾਲ ਭਰ ਜਾਵੇਗਾ, ਫਿਰ ਉਹ ਘਰ ਤਰੱਕੀ ਕਰੇਗਾ। ਨਹੀਂ ਤਾਂ ਕਈ ਘਰਾਂ ਵਿੱਚ ਘਰੇਲੂ ਝਗੜੇ ਹੀ ਨਹੀਂ ਮੁੱਕਦੇ, ਪਤੀ ਪਤਨੀ ਇੱਕ ਦੂਜੇ ਦਾ ਸਤਿਕਾਰ ਹੀ ਨਹੀਂ ਕਰਦੇ, ਇੱਕ ਦੂਜੇ ਨੂੰ ਮਾਣ ਹੀ ਨਹੀਂ ਦਿੰਦੇ, ਵਡਿਆਈ ਨਹੀਂ ਕਰਦੇ। ਕੁਝ ਵੀਰਾਂ ਦਾ ਸੁਭਾਅ ਐਵੇਂ ਦਾ ਹੁੰਦਾ ਕਿ ਉਹ ਸੋਚਦੇ ਕਿ ਜੇ ਔਰਤ ਨੂੰ ਇੱਜ਼ਤ ਦੇ ਦਿੱਤੀ, ਰਿਸਪੈਕਟ ਦੇ ਦਿੱਤੀ, ਤਾਂ ਕਿਤੇ ਸਿਰ 'ਤੇ ਹੀ ਨਾ ਚੜ੍ਹ ਜਾਵੇ, ਤਾਂ ਉਹ ਹਮੇਸ਼ਾ ਸੋਚਦੇ ਕਿ ਔਰਤ ਨੂੰ ਨੀਵਾਂ ਹੀ ਵਿਖਾਉਣਾ। ਪਰ ਇਸ ਵਿੱਚ ਕਸੂਰ ਉਹਨਾਂ ਦਾ ਵੀ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਮਾਹੌਲ ਹੀ ਇਹੋ ਜਿਹਾ ਵੇਖਿਆ ਹੁੰਦਾ, ਸੁਣਿਆ ਹੁੰਦਾ, ਜਿਸ ਕਰਕੇ ਉਹ ਇਸ ਤਰ੍ਹਾਂ ਕਰਦੇ ਨੇ। ਤੇ ਕੁਝ ਘਰਾਂ ਦਾ ਮਾਹੌਲ ਬਹੁਤ ਵਧੀਆ ਹੁੰਦਾ, ਪਰਿਵਾਰਾਂ ਦਾ ਆਪਸੀ ਪਿਆਰ ਹੁੰਦਾ, ਦੋਵੇਂ ਇੱਕ ਦੂਜੇ ਨੂੰ ਬਹੁਤ ਇੱਜ਼ਤ ਮਾਣ ਦਿੰਦੇ ਆ। ਤੇ ਜਦੋਂ ਘਰ ਦਾ ਮਾਹੌਲ ਸਹੀ ਹੁੰਦਾ ਨਾ, ਤਾਂ ਫਿਰ ਕਿਤੇ ਮਾੜਾ ਸਮਾਂ ਆ ਜਾਵੇ ਨਾ, ਤਾਂ ਫਿਰ ਦੋਨੋਂ ਪਤੀ ਪਤਨੀ ਰਲ ਕੇ ਉਹ ਸਮਾਂ ਕੱਢਦੇ ਆ ਤੇ ਚੰਗੇ ਸਮੇਂ ਦੀ ਤਿਆਰੀ ਕਰਦੇ ਆ ਤੇ ਫਿਰ ਇੱਕ ਦੂਜੇ ਦਾ ਸਾਥ ਵੀ ਦਿੰਦੇ ਆ। ਚੰਗਾ ਸਮਾਂ ਲਿਆਉਣ ਵਿੱਚ ਇੱਕ ਦੂਜੇ ਦੀ ਪੂਰੀ ਮਦਦ ਕਰਦੇ ਆ ਤੇ ਉਹ ਮਾੜੇ ਸਮੇਂ ਨੂੰ ਵੀ ਇਕੱਠਿਆਂ ਖੁਸ਼ ਹੋ ਕੇ ਕੱਢ ਲੈਂਦੇ ਆ। ਪਰ ਜਿਸ ਘਰ ਦੀ ਔਰਤ ਹੀ ਖੁਸ਼ ਨਹੀਂ ਹੋਵੇਗੀ, ਉਹ ਘਰ ਨੂੰ ਕਿਵੇਂ ਚਲਾਵੇਗੀ, ਉਹ ਸਾਰਿਆਂ ਨੂੰ ਕਿਵੇਂ ਖੁਸ਼ ਰੱਖੇਗੀ? ਇਸ ਲਈ ਮੈਂ ਸਮਝਦੀ ਹਾਂ ਕਿ ਜੇ ਪਤੀ ਪਤਨੀ ਵਿੱਚ ਕੋਈ ਗੁੱਸੇ ਨਾਰਾਜ਼ਗੀ ਹੈਗੀ ਆ, ਤਾਂ ਦੋਨਾਂ ਨੂੰ ਇੱਕ ਦੂਜੇ ਨੂੰ ਬੁਲਾ ਕੇ, ਕੋਲ ਬਿਠਾ ਕੇ ਨਾਰਾਜ਼ਗੀ ਦੂਰ ਕਰ ਲੈਣੀ ਚਾਹੀਦੀ ਆ, ਕਿਉਂਕਿ ਇਹ ਜ਼ਿੰਦਗੀ ਸਿਰਫ ਇੱਕ ਵਾਰ ਮਿਲੀ ਆ, ਇਹ ਬਾਰ-ਬਾਰ ਨਹੀਂ ਮਿਲਣੀ। ਅਤੇ ਇਸ ਜ਼ਿੰਦਗੀ ਨੂੰ ਸਵਾਰ ਲੈਣਾ ਚਾਹੀਦਾ ਹੈ ਅਤੇ ਚੰਗੀ ਤਰ੍ਹਾਂ ਜੀ ਕੇ ਹੀ ਇੱਥੋਂ ਜਾਣਾ ਚਾਹੀਦਾ ਆ। ਅਤੇ ਹਾਂ, ਕੁਝ ਔਰਤਾਂ ਵੀ ਨੇ ਇਸ ਸਮਾਜ ਵਿੱਚ ਜੋ ਆਪਣੇ ਪਤੀ ਦੀ ਕਦਰ ਨਹੀਂ ਕਰਦੀਆਂ, ਪਤੀ ਨੂੰ ਮਾੜੇ ਸ਼ਬਦ ਬੋਲਦੀਆਂ। ਮੈਂ ਉਹਨਾਂ ਅੱਗੇ ਵੀ ਬੇਨਤੀ ਕਰਦੀ ਹਾਂ ਕਿ ਇਹ ਜ਼ਿੰਦਗੀ ਸਿਰਫ ਇੱਕ ਵਾਰ ਮਿਲੀ ਆ, ਇਸ ਜ਼ਿੰਦਗੀ ਨੂੰ ਸਵਾਰ ਲਓ, ਕਿਉਂਕਿ ਆਪਾਂ ਇੱਥੇ ਬੈਠੇ ਨਹੀਂ ਰਹਿਣਾ, ਇੱਥੋਂ ਸਾਰਿਆਂ ਨੇ ਹੀ ਚਲੇ ਜਾਣਾ ਆ। ਅਤੇ ਜ਼ਿੰਦਗੀ ਜਿਹੜੀ ਮਿਲੀ ਆ ਨਾ, ਇਹ ਗੁੱਸੇ ਨਾਰਾਜ਼ਗੀਆਂ ਵਿੱਚ ਹੀ ਨਾ ਕੱਢ ਲਓ। ਇੱਕ ਦੂਜੇ ਨੂੰ ਮਨਾ ਲਓ, ਕੋਲ ਬੈਠ ਕੇ ਸਮਝਾ ਲਓ, ਗੱਲ ਕਰ ਲਵੋ, ਤਾਂ ਕਿ ਜੋ ਦਿਲ ਦੀਆਂ ਗੱਲਾਂ ਉਹ ਦੂਰ ਹੋ ਜਾਣ। ਬਾਂਹ ਫੜ ਕੇ ਬਿਠਾ ਕੇ ਗੱਲ ਕਰਨ ਵਿੱਚ ਕੋਈ ਹਰਜ ਨਹੀਂ ਹੁੰਦਾ। ਪਰ ਹਾਂ, ਜੇ ਪਤੀ ਹੀ ਕਦਰ ਕਰਾਉਣ ਦੇ ਲਾਇਕ ਨਾ ਹੋਵੇ ਤੇ ਫਿਰ ਪਤਨੀ ਵੀ ਕੀ ਕਰੇ? ਇਸ ਲਈ ਵੀਰਾਂ ਨੂੰ ਵੀ ਬੇਨਤੀ ਆ ਕਿ ਉਹ ਵੀ ਆਪਣੇ ਗੁਣ ਬਣਾ ਕੇ ਰੱਖਣ, ਕਿਉਂਕਿ ਗੁਣਾਂ ਨੂੰ ਹੀ ਸਲਾਮਾਂ ਹੁੰਦੀਆਂ ਨੇ। ਅਤੇ ਅਖੀਰ ਵਿੱਚ ਜੇ ਚਾਹੁੰਦੇ ਹੋ ਕਿ ਘਰ ਤਰੱਕੀ ਕਰੇ, ਖੁਸ਼ੀਆਂ ਨਾਲ ਭਰ ਜਾਵੇ, ਤੇ ਫਿਰ ਘਰ ਦੀ ਔਰਤ ਦਾ ਖੁਸ਼ ਹੋਣਾ ਬਹੁਤ ਜ਼ਰੂਰੀ ਆ। ਅਤੇ ਔਰਤ ਕੋਲ ਇਹ ਦੁੱਖਾਂ ਦਾ ਪਟਾਰਾ ਨਹੀਂ ਹੋਣਾ ਚਾਹੀਦਾ, ਜਿਸ ਕਰਕੇ ਔਰਤ ਖੁਸ਼ ਹੋਵੇਗੀ ਤਾਂ ਹੀ ਘਰ ਵਿੱਚ ਵੀ ਖੁਸ਼ਹਾਲੀ ਆਵੇਗੀ।